ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਘੋਲੀਆ ਖੁਰਦ ਦੇ ਵਿੱਚ। ਇਹ ਪਿੰਡ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਜਦੋਂ ਆਪਾਂ ਬਾਘੇ ਪੁਰਾਣੇ ਤੋਂ ਨਿਹਾਲ ਸਿੰਘ ਵਾਲੇ ਪਾਸੇ ਨੂੰ ਵੱਧਦੇ ਆ ਤਾਂ ਥੋੜੀ ਜਿਹੀ ਵਾਟ ਅੱਗੇ ਆ ਕੇ ਜੂਸ ਵਾਲੀ ਰੇਹੜੀ ਦੇ ਕੋਲੋਂ ਘੋਲੀਆ ਕਲਾਂ ਨੂੰ ਸੜਕ ਆਉਂਦੀ ਆ, ਤੇ ਜੇ ਉਦੋਂ ਅੱਗੇ ਆ ਗਿਆ ਤੇ ਉਦੋਂ ਅੱਗੇ ਆ ਕੇ ਪੁਲ ਦੇ ਕੋਲੋਂ ਵੀ ਸੜਕ ਆਉਂਦੀ ਆ ਮਿੱਤਰੋ, ਤੇ ਘੋਲੀਆ ਕਲਾਂ ਤੋਂ ਘੋਲੀਏ ਖੁਰਦ ਦੇ ਵਿੱਚ ਐਂਟਰੀ ਵੱਜਦੀ ਆ ਸਿੱਧੀ ਮਿੱਤਰੋ। ਔਰ ਮੋਗੇ ਜ਼ਿਲ੍ਹੇ ਦਾ ਇਹ ਪਿੰਡ ਆ ਤੇ ਪੀਤੇ ਬਾਈ ਦੇ ਕੋਲੇ ਆਇਆ ਹੋਇਆ। ਵਪਾਰ ਲੈਣ ਦਾ ਬਾਈ ਦਾ ਕੰਮ ਆ। ਉਸ ਵਪਾਰ ਲੈਣ ਦੇ ਵਿੱਚ ਆਈ ਹੋਈ ਇੱਕ ਵੱਛੀ ਦੇ ਦਰਸ਼ਨ ਕਰਵਾਉਣੇ ਆ ਮਿੱਤਰੋ। ਤੁਹਾਨੂੰ HF ਦਾ ਟੌਪ ਦਾ ਨਗੀਨਾ ਦਿਖਾਉਣਾ ਵਾ, ਕਿੰਨੇ ਦੰਦ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਗੱਲਬਾਤ ਆ, ਸਾਰੀ ਗੱਲਬਾਤ ਕਰਦੇ ਆ ਆਪਾਂ ਪੀਤੇ ਬਾਈ ਦੇ ਨਾਲ, ਫੇਰ ਅਗਲੀ ਕਾਰਵਾਈ ਕਰਾਂਗੇ ਮਿੱਤਰੋ। ਨਵਾਂ ਫਾਰਮ ਬਣਾ ਲਿਆ, ਜਾਣਕਾਰੀ ਇਹ ਦੇ ਦੇਵਾਂ ਵੀ ਜੇ ਤੁਸੀਂ ਨਵੇਂ ਫਾਰਮ ਦੇ ਵਿੱਚ ਇਹੋ ਜਿਹੇ ਜਾਨਵਰ ਰੱਖੋਗੇ ਨਾ ਮਿੱਤਰੋ ਤੇ ਤੁਸੀਂ ਕਦੇ ਵੀ ਫੇਲ ਨਹੀਂ ਹੋ ਸਕਦੇ, ਵਾਅਦਾ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਇਹ ਦੋ ਤਿੰਨ ਸੂਏ ਜਿਹੜੀਆਂ ਬਿਮਾਰੀ ਨੂੰ ਬਹੁਤ ਘੱਟ ਕਵਰ ਕਰਦੀਆਂ। ਫਿਰ ਮੰਨ ਲਓ ਇਹਨਾਂ ਨੂੰ ਮਟੈਟਸ ਵਰਗੀਆਂ ਬਿਮਾਰੀਆਂ ਹੁੰਦੀਆਂ ਜਿਹੜੀਆਂ, ਉਹ ਇਹ ਚੀਜ਼ ਤੋਂ ਬਹੁਤ ਦੂਰ ਰਹਿੰਦੀਆਂ ਕਰਮ ਵਾਲੀਆਂ, ਕਿਉਂਕਿ ਨਵਾਂ ਹਾਣ ਹੁੰਦਾ। ਬਾਕੀ ਲੇਵੇ ਦੀ ਬਰੀਕੀ, ਥਣ ਦਾ ਸਾਈਜ਼, ਚਾਹੇ ਹੱਥੀਂ ਚਵਾਈ ਕਰ ਲਿਓ ਚਾਹੇ ਮਸ਼ੀਨੀ ਚਵਾਈ ਤੇ ਲਾ ਲਿਆ, ਜੋ ਤੁਹਾਡੇ ਤੇ ਡਿਪੈਂਡ ਹੋਊਗਾ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਵੀਰੇ?
ਵਧੀਆ ਭਰਾ।
ਸਿਹਤਾਂ, ਘਰ ਪਰਿਵਾਰ ਵੀਰੇ?
ਹਾਂਜੀ ਭਰਾ, ਸਾਰੇ ਵਧੀਆ, ਠੀਕ ਠਾਕ।
ਚਲੋ ਸ਼ੁਕਰ ਆ। ਪੀਤੇ ਬਾਈ, ਵੱਛੀ ਆ ਜਿਹੜੀ, ਦੰਦੋਂ ਕਿਵੇਂ ਆ ਵੀਰੇ ਇਹ?
ਵੱਛੀ ਵੀਰੇ ਦੋ ਦੰਦ ਆ।
ਦੋ ਦੰਦ ਆ ਹੈ, ਠੀਕ ਹੈ।
ਹਾਂਜੀ।
ਪੀਤੇ ਬਾਈ, ਕਿੰਨੇ ਦਿਨ ਲੈ ਜੂਗੀ ਹਜੇ?
ਬਈ ਦਿਨ ਤਾਂ ਦੋ ਚਾਰ ਹੀ ਲਊ।
ਦੋ ਚਾਰ ਹੀ ਲਊ।
ਹਾਂਜੀ।
ਪੀਤੇ ਵੀਰੇ, ਕੋਈ ਸੀਮਨ ਦਾ ਰਿਕਾਰਡ ਮਿਲਿਆ ਇਹਦਾ ਤੈਨੂੰ ਕਿ ਨਹੀਂ ਵੀਰੇ?
ਵੀਰੇ ਯਾਰ ਸੀਮਨ ਤਾਂ ਚੰਗਾ ਹੀ ਹੋਊਗਾ ਲੱਗਾ ਵਾ, ਜਿਹੜੇ ਆਪਾਂ ਬੰਦੇ ਤੋਂ ਲਈ ਆ ਉਹ ਬਾਈ ਆਪ ਬਾਹਰ ਚਲਾ ਗਿਆ, ਠੀਕ ਆ, ਡੈਡੀ ਨੇ ਰਿਕਾਰਡ ਸੰਭਾਲਿਆ ਨਹੀਂ।
ਠੀਕ ਆ, ਠੀਕ ਹੈ ਜੀ। ਮਤਲਬ ਜਿਹੜਾ ਬਾਈ ਦੇ ਕੋਲੇ ਸੀਗੀ ਇਹ, ਉਹ ਆਪ ਬਾਹਰ ਚਲਾ ਗਿਆ ਤੇ ਫਿਰ ਉਹ ਫਾਦਰ ਹੋਣਾ ਉਹਨੂੰ ਨਹੀਂ ਪਤਾ ਹੋਣਾ ਇੰਨਾ ਹਨਾ, ਉਹਨਾਂ ਨੂੰ ਤਾਂ ਮੰਨ ਲਾ ਨੌਲੇਜ ਘੱਟ ਹੁੰਦੀ ਫਿਰ ਹਨਾ।
ਹਾਂਜੀ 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 ਹਾਂਜੀ, ਨਹੀਂ ਪਤਾ ਜੀ ਉਹ। ਹਾਂਜੀ ਹਾਂਜੀ
ਤੇ ਵੈਸੇ ਤਾਂ ਚੰਗਾ ਘਰਾਣਾ ਵੱਛੀ ਦਾ, ਇਹ ਤਾਂ ਮੰਨਣੀ ਪਊਗੀ ਗੱਲ ਵੀਰੇ ਹਨਾ।
ਹਾਂਜੀ ਬੱਚੇ।
ਤੇ ਮਾਂ ਦਾ ਦੁੱਧ ਦੱਸਿਆ ਸੀ ਕਿ ਨਹੀਂ ਬਾਈ
ਹਾਂਜੀ ਬਈ ਯਾਰ ਐਂ ਆ ਵੀ ਉਹ ਕਹਿੰਦੇ ਸੀ 38 39 ਕਿਲੋ ਮਾਂ ਦਾ ਦੁੱਧ ਸੀਗਾ।
ਇਹਦੀ ਤਾਂ ਹੈ?
ਹਾਂਜੀ
ਹੋਊਗਾ ਵੀ ਬਾਈ ਯਾਰ। ਤੇ ਪੀਤੇ ਬਈ, ਤੂੰ ਫਿਰ ਵੱਧ ਗਾਈਆਂ ਗੁਈਆਂ ਲੈਣਾ ਇਹੋ ਜਿਹੀਆਂ ਚੰਗੀਆਂ, ਤੈਨੂੰ ਤਜਰਬਾ ਤੇਰਾ ਕੀ ਕਹਿੰਦਾ, ਕਿੰਨਾ ਦੁੱਧ ਦੇ ਦੂਗੀ ਬਾਈ?
ਵੀਰੇ ਉਹ ਵੱਛੀ ਨਾ 30 32 ਕਿਲੋ ਦੁੱਧ ਤਾਂ ਦੇ ਦੂਗੀ ਹੁਣ ਵੀ।
ਹਾਂ, ਦੇ ਦੂਗੀ ਟੌਰਾਂ ਨਾਲ ਹਨਾ ਬਾਈ।
ਹਾਂਜੀ
ਤੇ ਬਾਈ ਬੰਨਾ ਟੀਕੇ ਦਾ ਵੀ ਨਹੀਂ ਪਤਾ ਜਿਹੜਾ ਭਰਾਇਆ ਇਹਦੇ ਲੱਗਾ।
ਨਹੀਂ ਭਰਾ, ਐਵੇਂ ਆਪਾਂ ਝੂਠ ਬੋਲੀਏ ਉਹਦਾ ਫਾਇਦਾ ਨਹੀਂ ਕੋਈ, ਹਨਾ।
ਨਹੀਂ, ਸਿਆਣੀ ਗੱਲ ਆ ਬਾਈ ਤੂੰ, ਬਿਲਕੁਲ ਪਤਾ ਹੀ ਨਹੀਂ ਜਿਹੜੀ ਚੀਜ਼ ਦਾ। ਹਾਂ, ਤੇ ਪੀਤੇ ਬਾਈ ਕੀ ਰੇਟ ਰਹੂਗਾ ਵੀਰੇ ਯਾਰ?
ਵੀਰੇ ਇਹਦਾ ਆਪਾਂ ਮੁੱਲ 1.15 ਕਰਦੇ ਹਾਂ।
ਇੱਕ 15 ਮਾਨ ਤਾਣ ਨਾਲ ਦੇਣ ਲੈਣ ਵਾਲਾ ਵੀਰੇ।
ਹਾਂ ਕਰ ਦਿਆਂਗੇ ਭਰਾ ਜਿਵੇਂ ਕੋਈ ਕਹੂਗਾ।
ਠੀਕ ਆ ਬਾਈ, ਕੱਢੀ ਬੱਤ ਤੋਰੀ ਵੀਰੇ ਮਾੜਾ ਜਿਹਾ ਇਹਨੂੰ। ਲੈ ਵੀ ਮਿੱਤਰੋ, ਦੋ ਦੰਦ ਵੱਛੀ ਆ ਮੂੰਹੋਂ ਕਰਮਾਂ ਵਾਲੀ। ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਵੀ ਥਣ ਜਿਹੜਾ ਲੱਗਾ ਹੋਇਆ ਨਾ, ਉਹ ਚਾਹੇ ਤੁਸੀਂ ਹੱਥੀਂ ਚਵਾਈ ਵਾਲਾ ਕਰ ਲਿਓ ਤੇ ਚਾਹੇ ਤੁਸੀਂ ਕਰਮਾਂ ਵਾਲੀ ਦੇ ਥਣ ਨੂੰ ਮਿੱਤਰੋ ਮਸ਼ੀਨੀ ਚਵਾਈ ਤੇ ਲਾ ਲਿਓ। 30-32 ਕਿਲੋ ਦੁੱਧ ਵੈੜ ਨੇ ਪਹਿਲੇ ਸੂਏ ਟੌਰਾਂ ਨਾਲ ਦੇਣਾ ਤੇ ਦੇਣਾ ਵੀ ਬਣਦਾ, ਕਿਉਂਕਿ ਅਡਰ ਦੀ ਫਿਟਿੰਗ, ਲੇਵੇ ਦਾ ਡਿਜ਼ਾਈਨ, ਬਿਊਟੀ, ਫੇਸ ਕੁਆਲਿਟੀ ਬਿਹਤਰੀਨ ਆ ਸਾਰੀ। ਬੋਦੀ ਵਾਲਾ ਜਿਹੜਾ ਮੂੰਹ ਆ ਬਹੁਤ ਸੋਹਣਾ, ਫੇਸ ਕੁਆਲਿਟੀ ਵੇਖੋ ਤੁਸੀਂ ਕਿੰਨੀ ਚੰਗੀ ਹੈ ਕਰਮਾਂ ਵਾਲੀ ਦੀ, ਅਡਰ ਦੀ ਵੱਲੋਂ ਬਿਹਤਰੀਨ ਆ ਪੂਰਾ। ਜਿਹੜੇ ਕਹਿਣ ਤੋਂ ਭਾਵ ਇਹ ਆ ਵੀ ਅੱਜ ਦੀ ਘੜੀ ਤਾਂ ਰੱਬ ਦੇ ਵੱਲੋਂ ਕੋਈ ਹੱਥ ਧਰਾ ਨਹੀਂ। ਤੇ ਬਾਕੀ ਬਈ ਥਣ ਦਾ ਸਾਈਜ਼ ਇੱਕ ਵਾਰੀ ਵੇਖੋ ਤੁਸੀਂ, ਮੱਝਾਂ ਵਾਲੇ ਥਣ ਵਰਗਾ ਥਣ ਆ ਕਰਮਾਂ ਵਾਲੀ ਨੂੰ, ਡਿਜ਼ਾਈਨ, ਪ੍ਰਿੰਟ, ਨਸਲ ਵੱਛੀ ਦੇ ਵਿੱਚ ਬਾਕਮਾਲ ਆ। ਤੇ ਫਿਰ ਵੱਡੀ ਗੱਲ ਇਹ ਆ ਵੀ ਮਿੱਤਰੋ ਰੇਟ 1,15,000 ਰੁਪਈਆ ਵਾ ਤੇ ਉਹਦੇ ਵਿੱਚੋਂ ਮਾਣ ਤਾਣ ਵੀ ਹੋ ਜਾਣਾ ਬਾਈ। ਵੱਛੀ ਸਟੇਟਸ ਲਾ ਕੇ ਰੱਖ ਲੈਣੇ ਅੱਜ ਕਈਆਂ ਨੇ। ਤੇ ਵੱਡੀ ਗੱਲ ਇਹ ਵੀ ਹੋਣੀ ਆ ਕਿ ਕਈਆਂ ਨੇ ਖਿੱਚ ਕੇ ਇਹਦੀਆਂ ਫੋਟੋਆਂ ਤੇ 65,000 ਵਾਲੇ ਮੁੱਲ ਵੀ ਪੈਣਗੇ ਇਹਦੇ। ਤੇ ਇਹ ਮਿੱਤਰੋ ਬਰੀਕੀ ਬਹੁਤ ਚੰਗੀ ਆ, ਅਡਰ ਦੀ ਕੁਆਲਿਟੀ ਵੇਖੋ ਤੁਸੀਂ ਕਿਰਾਂ ਦੀ। ਕਰਮਾਂ ਵਾਲੀ ਨੂੰ ਹਜੇ 2-4 ਦਿਨ ਕੱਢ ਗਈ ਤਾਂ ਇਹਨੇ ਹੋਰ ਤੀਰ ਟਿਕਾਣੇ ਲਾ ਜਾਣਾ ਵਾ। ਤੇ ਬਾਈ ਪੱਟਾਂ ਦੇ ਸੰਨ ਵਾਲਾ ਲੇਵਾ ਵੇਖੋ ਤੁਸੀਂ, ਖੁੱਚਾਂ ਦੀ ਕਿ ਜਿਹੜਾ ਲੇਵੇ ਦੀ ਲੰਬਾਈ ਚੌੜਾਈ ਆ ਬਹੁਤ ਸੋਹਣੀ ਆ। ਤੇ ਆਪ ਵੀ ਕਿਸੇ ਚੰਗੇ ਘਰਾਣੇ ਦੀ, ਅੱਗੇ ਵੀ ਕੋਈ ਚੰਗੇ ਘਰਾਣੇ ਦਾ ਸੀਮਨ ਲੱਗਾ ਹੋਊ, ਜਿਹਨੇ ਏਡੀ ਚੰਗੀ ਵੱਛੀ ਤਿਆਰ ਕਰ ਲਈ ਤੇ ਉਹਨੇ ਸੀਮਨ ਤਾਂ ਮਾੜਾ ਮਿੱਤਰੋ ਨਹੀਂ ਭਰਾਇਆ ਹੋਣਾ, ਇਹ ਤਾਂ ਆਪਾਂ ਨੂੰ ਵੀ ਪਤਾ ਹੀ ਆ। ਤੇ ਫਿਰ ਹਾਂ, ਤੇ ਕਿੰਨਾ ਕੱਦ ਹੋਊਗਾ ਪੀਤੇ ਬਾਈ ਇਹਦਾ ਹੁਣ?
ਬਾਕੀ ਵੱਡੀ ਵੁੱਡੀ ਬਹੁਤ ਆ ਵੀਰੇ। ਬਈ ਯਾਰ ਵੇਲਾ ਵੀ ਇਦੋਂ ਹੁਣ ਗਾਂਹ ਤਾਂ ਹਨਾ ਪਤਾ ਨਹੀਂ ਆ ਵੱਡੀ।
ਹਾਂ, ਆਈਡੀਆ ਤੇਰਾ ਕਿੰਨਾ ਕੱਦ ਆ ਪੀਤੇ ਬਾਈ?
ਮੇਰਾ ਬਈ ਯਾਰ ਹੈਗਾ 5'8।
5 ਫੁੱਟ ਪੂਰਾ ਤੇ ਤੇਰੇ ਮੋਢੇ ਤੇ ਆਉਂਦੀ ਪਈ ਆ।
ਹਾਂ 5'8 ਹੋਊਗਾ।
ਹਾਂ, 5-8 ਹੋਊਗਾ ਤੇਰਾ ਹਨਾ, ਤੇ ਤੇਰੇ ਮੋਢੇ ਤੇ ਆਉਂਦੀ 5.5 ਫੁੱਟ ਦੇ ਲਾਗੇ ਤਾਗੇ ਕੱਦ ਹੈਗਾ ਤੇ ਹਜੇ ਬੱਚਾ ਹੀ ਆ।
ਹਾਂ ਹਾਂਜੀ ਹਾਂ ਹਾਂ ਜੀ ਹਾਂ ਹਾਂ ਜੀ, ਬੱਚਾ ਜੀ ਦੋ ਦੰਦ ਆਪਾਂ ਵਿਖਾ ਵੀ ਦਿੰਦੇ।
ਹਾਂ ਹਾਂ, ਦੰਦ ਵਿਖਾ ਦਈਏ ਵੀਰੇ। ਹਾਂ, ਓਕੇ ਵੀਰੇ, ਠੀਕ ਆ ਬਾਈ। ਲੈ ਵੀ ਮਿੱਤਰੋ ਦੰਦ ਵੀ ਦਿੱਤੇ ਆ ਵਿਖਾ। ਠੀਕ, ਨੰਬਰ ਦੇਈ ਪੀਤੇ ਬਾਈ ਕਰਾਂ ਦੀ ਆਪਣਾ ਬਾਈ।
ਨੰਬਰ ਵੀਰੇ ਆਪਣਾ 95925
95925 33994।
33994। 94। ਹਾਂਜੀ, 95925 33994।
ਇੱਕ ਵਾਰੀ ਹੋਰ ਬੋਲ ਦੇ ਪੀਤੇ ਬਾਈ ਜੀ। ਠੀਕ ਆ, ਇਸ ਨੰਬਰ ਤੇ ਕਰਿਓ ਮਿੱਤਰੋ ਭਾਈ ਨਾਲ ਗੱਲ ਤੇ ਬਾਤ। ਸ਼ੁਕਰੀਆ, ਜਿਉਂਦੇ ਰਹੋ, ਬਹੁਤ ਸਾਰਾ ਪਿਆਰ, ਧੰਨਵਾਦ। ਪਿੰਡ ਘੋਲੀਆ ਖੁਰਦ।